ਤਿੰਨ ਵਾਲੀਆਂ ਤੇ ਮੇਰੇ ਪੰਜਾਬੀ ਵੀਰੋ ਜਿਹੜਾ ਉਹ ਪੰਜ ਸੌ ਦੇ ਵੱਡੇ ਮਾਣ ਸਨਮਾਨ ਹੋਣਗੇ। ਜਾਬਾ ਆਇਆ ਹੋਇਆ ਨੌਜਵਾਨ
ਬਸ ਬਣ ਗਈ ਹੈ।
ਮਾਰਤੀ ਬਾਈ ਉਹਨੇ।
ਇੱਕ ਵਾਲੀ ਹੋ ਗਈ ਹਰਮਨ ਦੀ।
ਹਾਂ, ਦੋ ਰਹਿ ਗਈਆਂ ਲੈ ਵੀ ਤੇਰੀਆਂ ਸ਼ਮੈਸ਼ਾਂ ਨੌਜਵਾਨਾਂ, ਪੰਜ ਸੌ ਦੇ ਜਿਹੜੇ ਮਾਣ ਸਨਮਾਨ ਨੇ ਅਹ ਮੇਰੇ ਵੀਰੋ ਹਰਮਨ ਦੇ ਲਈ। ਪਰ ਮੈਂ ਦੇਖਦਾ ਵੀ ਦੂਜੇ ਪਾਸੇ ਇਸ ਸਮੇਂ
ਗੋਲਡੀ ਨੇ ਪੁਆਇੰਟ ਦਾ ਵਾਧਾ ਕੀਤਾ।
ਔਰ ਵੱਡੇ ਪੱਧਰ ਤੇ ਚੱਲ ਰਿਹਾ ਮੁਕਾਬਲਾ। ਹੁਣ ਮੈਂ ਦੇਖਦਾ ਦੂਜੇ ਪਾਸੇ ਉਹ ਜੁੜਦਾ ਹੋਇਆ ਉਧਰ ਕੋਚ ਸਾਹਿਬ ਜੀ ਨਾਲ ਖੜੇ ਆ ਟੀਮ ਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਅਮਰੀਕ ਸਿੰਘ ਦੀਆਂ ਬੋਰਡ ਦੇ ਵਿੱਚ ਤੇ ਟੀਮਾਂ ਪੈਕੀ ਕਰ ਲੀਆਂ, ਉਹ ਉਹਨੇ ਟਾਈਮ ਜ਼ਿਆਦਾ ਲੱਗਣਾ।
ਇਹ
ਹੁਣ ਮੈਂ ਬੇਨਤੀ ਕਰਦਾ ਵੀ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਚੱਲਣਾ ਪੈਣਾ। ਧੰਨਵਾਦ ਆ ਕਿਉਂਕਿ ਬਹੁਤ ਬਹੁਤ ਧੰਨਵਾਦ ਉਧਰ ਜਿੰਨੀਆਂ ਵੀ ਸਤਿਕਾਰਯੋਗ ਸਾਡਾ ਵੀਰ ਹੈ ਔਰ ਸੁਰਜੀਤ ਲਾਲ ਜੀ ਸਾਡੇ ਔਰ ਤਜਿੰਦਰ ਸਿੰਘ ਸਾਡਾ ਵੀਰ ਮੰਨਤ ਕੈਨੇਡਾ।
ਆਪਣਾ ਕੀ ਨਾਮ ਭਾਈ?
ਸੰਤੋਖ ਸਿੰਘ ਜੀ।
ਅੱਜ ਤੁਹਾਡੇ ਪਿੰਡ ਇੱਥੇ ਬਾਸਕਟਬਾਲ ਟੂਰਨਾਮੈਂਟ ਕਰਾਇਆ ਕਰਾਇਆ ਜਾ ਰਿਹਾ, ਇਸ ਸੰਬੰਧ ਵਿੱਚ ਕੀ ਕਹਿਣਾ ਜੀ?
ਹਾਂਜੀ। ਮੇਰਾ ਪੋਤਾ ਅਮਰੀਕਾ ਗਿਆ, ਮਨਜਿੰਦਰ ਕੈਨੇਡਾ ਵਾ।
ਹਾਂਜੀ। ਅੱਛਾ ਜੀ।
ਉਹਨਾਂ ਦੇ ਸਹਿਯੋਗ ਨਾਲ ਸਾਰੇ ਕੰਮ ਹੋ ਰਿਹਾ, ਸਾਰਿਆਂ ਦੇ ਸਹਿਯੋਗ ਨਾਲ, ਬਾਕੀ ਐਨ ਆਰ I ਵੀਰਾਂ ਦੇ ਨਾਲ ਸਾਰਾ ਸਹਿਯੋਗ ਹੋਇਆ।
ਕਿੰਨਵਾਂ ਟੂਰਨਾਮੈਂਟ ਜਿਹੜਾ ਪਿੰਡ 'ਚ ਕਰਾਇਆ ਜਾ ਰਿਹਾ?
ਪਹਿਲਾ ਟੂਰਨਾਮੈਂਟ, ਪਹਿਲਾ ਟੂਰਨਾਮੈਂਟ ਹੈ।
ਅੱਛਾ ਅੱਛਾ ਜੀ। ਇਸ ਟੂਰਨਾਮੈਂਟ ਜਿਹੜੇ ਖਿਡਾਰੀ ਪਲੇਅਰ ਆਏ ਖੇਡਣ ਵਾਲੇ ਕਿੱਥੋਂ ਕਿੱਥੋਂ ਆਏ ਆ?
ਇਹ ਜੀ ਪੈਂਤੀ ਕੁ ਟੀਮਾਂ ਸੱਦੀਆਂ, ਤੀਹ ਪੈਂਤੀ ਟੀਮਾਂ।
ਅੱਛਾ ਜੀ। ਟੂਰਨਾਮੈਂਟ 'ਚ ਕਿਹੜੇ ਕਿਹੜੇ ਇਨਾਮ ਰੱਖੇ ਗਏ ਨੇ?
ਇਹ ਇੱਕ ਰੱਖਿਆ ਜਾ ਜੀ, ਮੇਰਾ ਖਿਆਲ ਕਿੰਨਾ ਕਿੰਨਾ
ਸੈਕਿੰਡ ਦਾ ਇੱਕੀ ਹਜ਼ਾਰ ਬਾਬਾ ਸੰਤੋਖ ਸਿੰਘ ਦਿੱਤਾ ਸਾਡੇ, ਤੇ ਅੰਡਰ ਟੀਮਾਂ ਦੇ ਇਕਵੰਜਾ ਹਜ਼ਾਰ ਤੇ ਇਕਵੰਜਾ ਸੌ ਤੇ ਇਕਤਾਲੀ ਸੌ ਆ ਜੀ ਫਸਟ।
ਠੀਕ ਹੈ ਜੀ।
ਠੀਕ ਹੈ ਜੀ।
ਅਤੇ ਜਿੱਦਾਂ ਇਹ ਤੁਹਾਡੇ ਪਿੰਡ ਪਹਿਲਾ ਟੂਰਨਾਮੈਂਟ ਆ, ਇਸ
ਪਹਿਲਾ ਪਹਿਲਾ
ਇਹ ਪਹਿਲਾ ਟੂਰਨਾਮੈਂਟ ਆ ਯਾਰ
ਟੂਰਨਾਮੈਂਟ 'ਚ
ਪਹਿਲਾ
ਬੜਿਆ
ਐਨ ਆਰ I ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ।
ਇਹਨਾਂ ਨੇ ਜ਼ਿਆਦਾ ਐਨ ਆਰ ਤੋਂ ਹੀ ਆ।
ਹਾਂ, ਸਾਰਿਆਂ ਦਾ ਯੋਗਦਾਨ।
ਮੇਰਾ ਨਾਮ ਸੁਖਦੇਵ ਸਿੰਘ ਹੈ, ਜਾਤੀ ਪਿੰਡ ਹੈ।
ਤੁਸੀਂ ਇਸ ਆਪਣਾ ਕਮੇਟੀ ਮੈਂਬਰ ਹੋ? ਹਾਂਜੀ।
ਅਸੀਂ ਆਪਣੇ ਹੁਣ ਮੈਂਬਰ ਹੀ ਬਣ ਗਏ ਕਿ ਬਣਨਾ ਪੈਣਾ ਹੁਣ ਆਪਾਂ ਜਦ ਮੈਚ ਕਰਾਉਣੇ ਤਾਂ ਫਿਰ ਮੈਂਬਰ ਬਣਨਾ ਚਾਹੀਦਾ ਵਾ, ਤੇ ਮੁੰਡਿਆਂ ਦੇ ਥੋੜ੍ਹੇ ਨਸ਼ਿਆਂ ਤੋਂ ਹਟਣ, ਚੰਗੇ ਕੰਮਾਂ ਖੇਡਾਂ ਲੱਗਣ।
ਕਿ ਅੱਛਾ ਅੱਛਾ ਜੀ। ਹਾਂਜੀ ਹਾਂਜੀ।
ਵਧੀਆ।
ਜਿਹੜੇ ਦੂਰੋਂ ਦੂਰੋਂ ਲੋਕੀ ਦੇਖਣ ਆਏ ਆ, ਉਹਨਾਂ ਵਾਸਤੇ ਕੀ ਉਪਰਾਲੇ ਕੀਤੇ ਗਏ ਪ੍ਰਬੰਧਕਾਂ ਵੱਲੋਂ?
ਉਹਨਾਂ ਵਾਸਤੇ
ਉਹਨਾਂ ਵਾਸਤੇ ਚਾਹ ਪਾਣੀ ਫੁੱਲ ਪ੍ਰੋਗਰਾਮ, ਰੋਟੀ ਪਾਣੀ ਦਾ ਫੁੱਲ, ਕੂਲਰ ਲਾਏ ਹੋਏ, ਪੱਖੇ ਲਾਏ, ਬੈਠੋ, ਚੇਅਰ ਲੱਗੀਆਂ ਹੋਈਆਂ ਸਾਡੇ ਸਾਹਮਣੇ, ਟੈਂਟ ਲਾਇਆ ਹੋਇਆ ਵਾ।
ਇਹ ਜਿਹੜਾ ਟੂਰਨਾਮੈਂਟ ਕਿੰਨੇ ਦਿਨਾਂ ਦਾ ਵਾ?
ਇਹ ਇੱਕ ਦਿਨ ਦਾ ਵਾ, ਇੱਕ ਦਿਨ ਦਾ ਪਹਿਲੇ ਇੱਕ ਦਿਨ ਦਾ ਅਗਾਂਹ ਤੋਂ ਥੋੜ੍ਹਾ ਵਧਾਵਾਂਗੇ ਅਗਲੇ ਸਾਲ ਜਿੱਦਾਂ ਫਿਰ ਲੰਮਾ ਕਰਾਂਗੇ।
ਅੱਛਾ ਜੀ।
ਪੈਂਤੀ ਟੀਮਾਂ ਪਹਿਲੇ ਹੋ ਗਈਆਂ ਤਾਂ ਜ਼ਿਆਦਾ ਹੋ ਗਈਆਂ ਟੀਮਾਂ, ਤੇ ਫਿਰ ਵੀ ਕੁਛ ਟਾਈਮ ਟਾਈਮ ਥੋੜ੍ਹਾ ਸ਼ਾਰਟ ਕਰਕੇ ਕੱਢਾਂਗੇ ਟੀਮਾਂ।
ਅੱਛਾ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ 'ਚ ਵੜੀ ਪਈ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਚੱਲਦੇ ਮੈਚ ਦੇ ਪੁਆਇੰਟ ਸੱਤ ਇੱਕ,
ਬਸ ਉਹਨਾਂ ਨੂੰ ਇਹੋ ਹੀ ਮੈਸੇਜ ਆ ਵੀ ਥੋੜ੍ਹਾ ਖੇਡਣ ਇੱਧਰ, ਖੇਡਾਂ ਲਿਖਾਉਣ ਥੋੜ੍ਹਾ ਜਿਹਾ ਤਾਂ ਉੱਧਰ ਨਸ਼ਾ ਥੋੜ੍ਹਾ ਘਟਣਗੇ, ਤਾਂ ਹੀ ਘਟਣਗੇ ਜੇ ਆਪਣਾ ਖੇਡਾਂ ਲਿਖਾਉਣਗੇ ਤਾਂ।
ਅੱਠ ਇੱਕ।
ਠੀਕ ਠੀਕ ਆਪਣਾ।
ਹਾਂਜੀ।
ਮੇਰਾ ਅਮਰੀਕ ਸਿੰਘ ਹੈ ਜੀ।
ਹਾਂਜੀ, ਅੱਜ ਤੁਸੀਂ ਇੱਥੇ ਟੂਰਨਾਮੈਂਟ ਕਰਾ ਰਹੇ ਹੋ, ਮਤਲਬ ਕਿੱਦਾਂ ਦਾ ਤੁਹਾਨੂੰ ਲੱਗਦਾ?
ਬਹੁਤ ਵਧੀਆ ਲੱਗਾ ਜੇ। ਐਨ ਆਰ ਵੀਰ ਆ, ਉਹਨਾਂ ਨੇ ਭਰਾਵਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ, ਬਹੁਤ ਜ਼ਿਆਦਾ ਦਿੱਤਾ, ਪਿੰਡ ਵਾਲਿਆਂ ਨੇ ਦਿੱਤਾ, ਸਾਰਿਆਂ ਨੇ, ਸਾਰਿਆਂ ਦੀ ਮਤਲਬ ਸਹਿਮਤੀ ਨਾਲ ਹੋ ਰਿਹਾ ਇਹ ਟੂਰਨਾਮੈਂਟ।
ਇਸ ਟੂਰਨਾਮੈਂਟ 'ਚ ਮਤਲਬ ਦੂਰੋਂ ਦੂਰੋਂ ਪਲੇਅਰ ਵੀ ਆਏ ਖੇਡਣ?
ਬਾਹਰ ਬਹੁਤ ਆਏ ਜੀ ਬਾਹਰੋਂ ਟੀਮਾਂ ਦਾ ਸਾਨੂੰ ਜੀ ਚੌਦਾਂ ਪੰਦਰਾਂ ਟੀਮਾਂ ਵਾ।
ਠੀਕ ਹੈ ਜੀ। ਤੁਸੀਂ ਯੁਵਾ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ ਦੀ?
ਇਹਨਾਂ ਨੂੰ ਇਹ ਦਿੰਦੇ ਖੇਡਾਂ ਲਾਓ, ਜਿਹੜਾ ਨਸ਼ੇ ਪਤੇ ਹੀ ਇਹਨੂੰ ਛੱਡੋ। ਹੈਂ, ਹੋਰ ਕੋਈ ਮਤਲਬ ਕੋਈ ਖੇਡ ਇਹ ਨਹੀਂ ਗਾ ਕੋਈ ਹੋਰ ਆ, ਉਹ ਖੇਡਾਂ ਖੇਡੋ, ਇਹ ਨਸ਼ੇ 'ਚ ਕੀ ਕੁਛ ਨਹੀਂ ਰੱਖਿਆ।
ਠੀਕ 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 ਆ ਵਾਹਿਗੁਰੂ। ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਭਜੋਤ ਸਿੰਘ ਹੈ।
ਹਾਂਜੀ।
ਮੈਂ ਇਸ ਜਾਤੀਕੇ ਪਿੰਡ ਦਾ ਗ੍ਰੰਥੀ ਹਾਂ ਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਤੇ ਕੁਝ ਬਾਹਰੋਂ ਵੀਰਾਂ ਦੇ ਸਹਿਯੋਗ ਦੇ ਨਾਲ, ਕੁਝ ਆਪ ਵਰਗੇ ਸੱਜਣਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਵੀਰਾਂ ਨੇ ਅਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ।
ਅੱਛਾ ਜੀ।
ਇਹਦੇ ਵਿੱਚ ਇਨਾਮ ਵੀ ਰੱਖੇ ਗਏ ਵੱਖਰੇ ਵੱਖਰੇ। ਸੋ ਜਿਵੇਂ ਅੱਜ ਦੀ ਜਵਾਨੀ ਹੈ, ਉਹ ਨਸ਼ਿਆਂ ਦੇ ਘਾਣ ਦੇ ਵਿੱਚ ਵਹਿੰਦੀ ਜਾ ਰਹੀ ਹੈ ਤੇ ਆਪਣੇ ਪੰਜਾਬ ਦੇ ਉੱਤੇ ਇੱਕ ਟੈਗ ਵੀ ਲੱਗਾ ਹੈ ਕਿ ਪੰਜਾਬ ਨਸ਼ਿਆਂ ਦੇ ਵਿੱਚ ਵਹਿ ਗਿਆ। ਸੱਤ ਜਿਵੇਂ ਪੰਜ ਦਰਿਆ ਪੰਜਾਬ ਦੇ ਵਿੱਚ ਵਹਿੰਦੇ ਨੇ ਤੇ ਛੇਵਾਂ ਦਰਿਆ ਨਸ਼ਿਆਂ ਦਾ ਹੋ ਗਿਆ ਤੇ ਅੱਜ ਕੱਲ੍ਹ ਵੈਸੇ ਸੱਤਵਾਂ ਦਰਿਆ ਜਿਹੜਾ ਉਹ ਲੱਚਰਤਾ ਦਾ ਹੋ ਗਿਆ। ਲੱਚਰਤਾ ਵੀ ਇੱਕ ਬੜਾ ਤਗੜੇ ਜ਼ੋਰ ਤੇ ਹੈ ਕਿ ਲੱਚਰਤਾ ਦੇ ਵਿੱਚ ਸਾਡੇ ਪੰਜਾਬ ਦੀ ਜਵਾਨੀ ਅਤੇ ਨਸ਼ਿਆਂ ਦੇ ਵਿੱਚ ਵਹਿੰਦੀ ਜਾ ਰਹੀ ਹੈ। ਇਹੋ ਜਿਹੇ ਸਮਾਗਮ, ਇਹੋ ਜਿਹਾ ਟੂਰਨਾਮੈਂਟ ਜੇ ਹੋਣਗੇ, ਪਿੰਡਾਂ ਦੇ ਨੌਜਵਾਨ ਇਸ ਚੰਗੇ ਸੋਚ ਦੇ ਵਿੱਚ ਲੱਗਣਗੇ, ਖੇਡਾਂ ਦੇ ਵਿੱਚ ਲੱਗਣਗੇ ਤੇ ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਰੌਸ਼ਨੀ ਦੇ ਵਿੱਚ ਆਵੇਗਾ। ਕੁਝ ਪੜ੍ਹਾਈ ਦੇ ਨਾਲ ਸਾਨੂੰ ਨੌਜਵਾਨਾਂ ਨੂੰ ਜੁੜਨਾ ਚਾਹੀਦਾ ਹੈ, ਕੁਝ ਅਸੀਂ ਇਹਨਾਂ ਖੇਡਾਂ ਦੇ ਨਾਲ ਜੁੜ ਕੇ ਆਪਣੀ ਜਵਾਨੀ ਨੂੰ ਸਾਂਭੀਏ, ਆਪਣੇ ਸਰੀਰਾਂ ਨੂੰ ਸਾਂਭੀਏ। ਜੇ ਸਾਡੀ ਦੇਹਰੀ ਚੰਗੀ ਹੋਏਗੀ, ਸਾਡਾ ਖਾਣ ਪਾਣ ਚੰਗਾ ਹੋਏਗਾ, ਸਾਡਾ ਰਹਿਣ ਸਹਿਣ ਚੰਗਾ ਹੋਏਗਾ, ਤਾਂ ਹੀ ਇਸ ਅਸੀਂ ਸਮਾਜ ਦੇ ਵਿੱਚ ਚੰਗੇ ਤਰ੍ਹਾਂ ਵਿਚਰ ਸਕਦੇ ਹਾਂ, ਨਹੀਂ ਤਾਂ ਸਮਾਜ ਵੀ ਸਾਡਾ ਗੰਧਲਾ ਹੋਏਗਾ। ਕਿਉਂਕਿ ਨਸ਼ਿਆਂ ਦੇ ਵਿੱਚ ਵਹਿ ਕੇ ਨਸ਼ਿਆਂ ਦੀ ਸੋਚ ਐਸੀ ਹੈ ਜਿਹੜੀ ਬੰਦੇ ਦੇ ਦਿਮਾਗ ਨੂੰ ਖਾ ਜਾਂਦੀ ਹੈ। ਨਸ਼ਿਆਂ ਦੇ ਵਿੱਚ ਬਹਿ ਕੇ ਇਨਸਾਨ ਆਪਣੇ ਅਤੇ ਪਰਾਏ ਦੀ ਪਰਖ ਭੁੱਲ ਜਾਂਦਾ ਹੈ, ਚੰਗੇ ਅਤੇ ਮਾੜੇ ਦੀ ਪਰਖ ਭੁੱਲ ਜਾਂਦਾ ਹੈ। ਅੱਜ ਜਿਵੇਂ ਸਾਡਾ ਸਮਾਜ ਅੱਜ ਕੱਲ੍ਹ ਦੇਖੋ, ਪੰਜਾਬ ਅਤੇ ਬਾਹਰਲੀਆਂ ਸਟੇਟਾਂ ਵਿੱਚ ਦੇਖੀਏ, ਰੋਜ਼ਾਨਾ ਹੀ ਖਬਰਾਂ ਆਉਂਦੀਆਂ ਹੈ, ਕਿਸੇ ਧੀ ਦੇ ਨਾਲ ਕਦੀ ਮਾੜਾ ਕਰਮ ਹੋ ਗਿਆ। ਇੱਦਾਂ ਦੇ ਟੂਰਨਾਮੈਂਟ ਉਸ ਸੋਚ ਨੂੰ ਬਦਲਣ ਦੇ ਵਿੱਚ ਬੜੀ ਚੰਗਾ ਇਹ ਯੋਗਦਾਨ ਪਾ ਸਕਦੇ ਆ। ਸੋ ਗੁਰੂ ਸਾਹਿਬ ਮਿਹਰ ਕਰਨ ਕਿ ਅਗਲੇ ਸਾਲਾਂ ਦੇ ਵਿੱਚ ਵੀ ਇਹਦੇ ਤੋਂ ਵੱਧ ਚੜ੍ਹ ਕੇ ਅਸੀਂ ਪ੍ਰਬੰਧ ਕਰੀਏ। ਗੁਰੂ ਸਾਹਿਬ ਮਿਹਰ ਕਰਨ, ਇਹਨਾਂ ਕੋ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।